ਪ੍ਰਣਵੈ ਨਾਨਕੁ ਬੇਨਤੀ ਤੂ ਸਰਵਰੁ ਤੂ ਹੰਸੁ। ਕਿ ਜੀਵ, ਜਿਹੜੇ ਪ੍ਰਾਣ ਤੇਰੇ ਵਿੱਚ ਨੇ, ਜਿਹੜੀ ਸ਼ਕਤੀ ਤੇਰੇ ਵਿੱਚ ਹੈ, ਉਹੀ ਸ੍ਰਿਸ਼ਟੀ ਦੇ ਕਣ ਕਣ ਵਿੱਚ ਬਿਰਾਜਮਾਨ ਹੈ ਪਰਮਾਤਮਾ ਜੀ ਦੀ ਸ਼ਕਤੀ। ਉਦਾਹਰਨ ਦੇ ਤੌਰ ਤੇ ਦੱਸ ਦਵਾਂ ਕਿ ਜਿਵੇਂ ਸਰਵਰ, ਸਰਵਰ ਮਤਲਬ ਸਰੋਵਰ, ਤਲਾਅ, ਤਲਾਬ। ਜਿਹੜਾ ਤਲਾਬ ਹੈ ਉਹਦੇ ਵਿੱਚ ਵੀ ਪਰਮਾਤਮਾ ਜੀ ਦੀ ਸ਼ਕਤੀ ਹੈ, ਤੇ ਜਿਹੜਾ ਉਹ ਤਲਾਬ ਦੇ ਵਿੱਚ, ਜਿਹੜਾ ਉਸ ਤਲਾਬ ਤੇ ਆਪਣਾ ਰਹਿਣ ਬਸੇਰਾ ਕਰਦਾ ਜੋ ਹੰਸ ਹੈ, ਉਹਦੇ ਵਿੱਚ ਵੀ ਪਰਮਾਤਮਾ ਜੀ ਦੀ ਸ਼ਕਤੀ ਹੈ। ਕਹਿਣ ਤੋਂ ਭਾਵ ਹੈ ਜੋ ਵਸਤੂਆਂ ਦਿਖਦੀਆਂ ਨੇ ਉਹਨਾਂ 'ਚ ਵੀ ਪਰਮਾਤਮਾ ਜੀ ਹਨ, ਤੇ ਜਿਹੜੀਆਂ ਨਹੀਂ ਦਿਖਦੀਆਂ, ਸਿਰਫ ਅਨੁਭਵ ਹੁੰਦੀਆਂ ਨੇ, ਉਹਨਾਂ ਵਿੱਚ ਵੀ ਪਰਮਾਤਮਾ ਜੀ ਹਨ। ਜਿਹੜੀਆਂ ਨਹੀਂ ਦਿਖਦੀਆਂ ਦਾ ਮਤਲਬ ਇਹ ਨਹੀਂ ਵੀ ਉਹ ਹੈ ਨਹੀਂ ਗੀਆਂ, ਉਹ ਹੈਗੀਆਂ ਨੇ, ਉਹਦਾ ਉਸ ਉਸ ਟਾਈਪ ਉਸ ਤਰ੍ਹਾਂ ਪਰਮਾਤਮਾ ਹੈ। ਹਰੇਕ ਵਸਤੂ, ਹਰੇਕ ਕੋਨੇ, ਜਰਰੇ ਜਰਰੇ ਵਿੱਚ ਪਰਮਾਤਮਾ ਜੀ ਦਾ ਵਾਸ ਹੈ। ਬਸ ਸਮਝ ਸ਼ਕਤੀ ਹੈ, ਦਿਖਦਾ ਸਿਰਫ ਦਿਆਲਤਾ ਤੇ ਗਰੀਬ ਲੋੜਵੰਦ ਦੀ ਸਹਾਇਤਾ ਕਰਨ ਵਾਲੇ ਨੂੰ ਹੀ ਹੈ, ਜਿਹਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ, ਜੋ ਅੰਦਰੋਂ ਇਸ ਇਸ ਮਾਰਗ ਤੇ ਚੱਲ ਪੈਂਦਾ ਕਿ ਮੈਂ ਪਰਮਾਤਮਾ ਬਸ ਸਮਾਜ ਹਿੱਤ ਲਈ ਭਲਾ ਕਰਨਾ, ਜੋ ਨਿੱਜੀ ਸਵਾਰਥ ਨੂੰ ਤਿਆਗ ਦਿੰਦਾ, ਉਸ ਨੂੰ ਪਰਮਾਤਮਾ ਜੀ ਦੇ ਸੰਪੂਰਨ ਦਰਸ਼ਨ ਹੋ ਜਾਂਦੇ ਨੇ।